ਬੋਲ ਕੇ ਮੈਂ ਗੱਲ ਦੱਸੋ ਜਿਹੜੀ ਵੀ ਗੱਲ ਹੋਈ ਹੈ।
ਸਾਨੂੰ ਹਾਏ
ਰੋਣਾ ਤਾਂ।
ਕੀ ਨਾਮ ਹੈ ਜੀ ਤੁਹਾਡਾ?
ਹਾਏ, ਮੇਰਾ ਨਾਂ ਪਰਮਜੀਤ ਹੈ।
ਉਹਨਾਂ ਨੂੰ ਪੁੱਛੋ। ਬੀਬੀ, ਕੀ ਨਾਮ ਹੈ?
ਹਾਂ।
ਕੀ ਗੱਲ ਹੋਈ ਹੈ ਇਹ ਸਾਰਾ?
ਪਰਮਜੀਤ ਕੌਰ।
ਕਿਹਨੇ ਅੱਗ ਲਾਈ ਹੈ?
ਕਿਹਨੇ ਆ, ਮੇਰੇ ਬੇਟੇ ਨੇ ਲਾਈ ਆ। ਸਾਨੂੰ ਤਾਂ ਇਹ ਨਹੀਂ ਪਤਾ, ਸਾਨੂੰ ਤਾਂ ਲੋਕਾਂ ਨੇ ਦੱਸਿਆ ਵੀ ਤੁਹਾਡੇ ਅੰਦਰ ਅੱਗ ਲਾਤੀ, ਵੀ ਪਤਾ ਨਹੀਂ ਮੁੰਡੇ ਨੇ ਲਾਈ ਆ, ਪਤਾ ਨਹੀਂ ਕਿਹਨੇ ਲਾਈ ਆ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਥਾਣੇ ਗਏ ਤੇ ਵੀ ਚੱਲ ਤੁਸੀਂ ਸਮਝਾ ਕੇ ਦੇਖ ਲਓ। ਦਿਮਾਗ ਤੇ ਲੋਡ ਪਾਈ ਫਿਰਦਾ ਸੀ। ਬਹੂ ਨੇ ਬਾਹਰ ਜਾ ਕੇ ਆਪਣਾ ਖਾਨੀ ਮ- ਵਿਆਹ ਕਰਾਇਆ, ਖਾਨੀ ਕੀ ਕਰਿਆ, ਸਾਨੂੰ ਤਾਂ ਫੋਟੋਆਂ ਮਿਲੀਆਂ ਨੇ। ਜਿੱਦਣ ਦੀਆਂ ਫੋਟੋਆਂ ਮਿਲੀਆਂ ਨੇ, ਉਹਦੇ ਦੇ ਹੀ ਉਹ ਦਿਮਾਗ ਤੇ ਲੋਡ ਪਾਈ ਫਿਰਦਾ। ਸਾਨੂੰ ਨਹੀਂ ਪਤਾ ਵੀ ਅਸੀਂ ਬਹੁਤ ਸਮਝਾਇਆ, ਕਦੇ ਦਵਾਈ ਖਾਂਦਾ ਸੀ, ਕਦੇ ਜਵਾਬ ਕੁਛ ਕਰਦਾ ਸੀ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
ਠੀਕ ਹੈ।
ਪਰਸੋਂ ਅਟੈਕ ਵੀ ਹੋ ਗਿਆ ਸੀ।
ਗੁ- ਅਹ ਗੁਰਵਿੰਦਰ ਸਿੰਘ ਦਾ ਪੱਕਾ ਨਾਮ, ਗੁਰੀ ਵੀ ਕਹਿ ਦਿੰਦੇ ਹਾਂ ਅਸੀਂ।
ਤੇ ਬਹੂ ਦਾ ਕੀ ਨਾਮ?
ਬਹੂ ਦਾ ਨਾਂ ਰਵਿੰਦਰ ਸਿੰਘ ਹੈ, ਰ- ਰਵਿੰਦਰ ਕੌਰ ਹੈ।
ਅਹ ਕਿੰਨੀ ਉਮਰ ਹੈ?
ਵੀਰ ਜੀ, ਹੋਊਗੀ ਤੀਹ ਪੈਂਤੀ ਦਾ ਹੁਣ।
ਅੱਛਾ, ਤੇ ਇਹਨਾਂ ਦੇ ਬੱਚੇ ਵੀ ਸੀਗੇ ਕੋਈ?
ਬੱਚੇ ਨੇ ਜੀ ਦੋ, ਬੇਟਾ ਵੱਡਾ ਹੈ।
ਕਿੰਨੀ ਉਮਰ ਦੇ?
ਆਪਣੇ
ਬਾਰ੍ਹਵੇਂ ਤੇਰ੍ਹਵੇਂ ਸਾਲ।
ਬਾਰ੍ਹਵੇਂ ਤੇਰ੍ਹਵੇਂ ਸਾਲ ਤੇ, ਹੁਣ ਪੰਜਵੀਂ ਚ ਪੜ੍ਹਦਾ, ਪੰਜਵੀਂ ਚ ਐਤਕੀ।
ਹੂੰ। ਪੋਤਾ ਤੁਹਾਡਾ?
ਪੋਤੀ ਹੈ ਮੇਰੀ, ਉਹ ਹੁਣ ਦੂਜੀ ਚ ਹੋਈ ਹੈ, ਹਾਂਜੀ, ਪਹਿਲੀ ਚ ਹੋਈ ਹੈ।
ਫਿਰ ਬੱਚਿਆਂ ਨੂੰ ਛੱਡ ਕੇ ਚਲੀ ਗਈ?
ਹਾਂਜੀ, ਬੱਚਿਆਂ ਨੂੰ ਨਾਨੀ ਕੋਲ ਛੱਡ ਗਏ ਜੀ। ਜਿੱਦਾਂ ਗਈ ਆ, ਸਾਨੂੰ ਦੱਸ ਕੇ ਨਹੀਂ ਗਈ, ਸਾਨੂੰ ਚੋਰ ਤੋਂ ਦੱਸਿਆ। ਸਾਨੂੰ ਆ ਕੇ ਅੱਠ ਵਜੇ ਦਸ ਵਜੇ ਸਾਨੂੰ ਬੇਟੇ ਨੇ ਆ ਕੇ ਦੱਸਿਆ, ਕਹਿੰਦਾ ਮੰਮੀ ਵੀ ਦੋ ਰੋਟੀਆਂ, ਕਹਿੰਦਾ ਮੇਰੀਆਂ ਵੀ ਲਾ ਦਿਓ। ਅਸੀਂ ਨੇ ਕਿਹਾ ਰਵਿੰਦਰ ਕਿੱਥੇ ਗਈ ਆ? ਕਹਿੰਦਾ ਰਵਿੰਦਰ ਤਾਂ ਕਹਿੰਦਾ ਤੜਕੇ ਨੂੰ ਕਹਿੰਦਾ ਵੀ ਜਹਾਜ਼ ਚੜ੍ਹ ਜੂਗੀ, ਕਹਿੰਦਾ ਮੈਂ ਕਹਿੰਦੀ ਆ ਮੈਂ ਬਾਹਰ ਜਾਣਾ, ਕਹਿੰਦਾ ਮੈਂ ਛੱਡਿਆ ਆ।
ਜ਼ਮੀਨ ਵੀ ਵੇਚੀ ਗਈ?
ਜ਼ਮੀਨ ਵੇਚਤੀ ਜੀ, ਕੁਛ ਪੌਣਾ ਕਿੱਲਾ ਜ਼ਮੀਨ ਦਾ ਸੀ ਉਹ ਕਰਕੇ, ਹਾਂ, ਛੇ ਕਨਾਲ ਵੀ ਉਹ ਵੇਚਤੀ।
ਇਹ ਕਿੰਨਾ ਹੋਈ?
ਉਹਨੂੰ ਵੇਚ ਕੇ ਪਹਿਲਾਂ ਬਾਗੀ, ਫੇਰ ਮੁੜੇ ਮਹੀਨਾ ਲਾ ਕੇ ਫੇਰ ਬਾਗੀ, ਫੇਰ ਮੁੜੇ ਮਹੀਨਾ ਲਾ ਕੇ ਆਹ ਤੀਹ ਵਾਰੀ ਗਈ ਆ, ਆਹ ਤੀਹ ਵਾਰੀ ਗਈ ਆ। ਨਾ ਉਹਨੇ ਕੋਈ ਪੇ- ਪੈਸਾ ਭੇਜਿਆ ਕਿ ਨੌ ਹਜ਼ਾਰ ਮੁੰਡਾ ਕਹਿੰਦਾ ਵੀ ਮੈਨੂੰ ਨੌ ਹਜ਼ਾਰ, ਉਹ ਵੀ ਉਹਨੇ ਮੋਬਾਈਲ ਮੰਗਾਇਆ ਸੀ ਇੱਥੋਂ, ਮੋਬਾਈਲ ਮੰਗਾਇਆ ਤੇ ਮੋਬਾਈਲ ਦੇ ਕਿਸ਼ਤਾਂ ਇਹ ਭਰਦਾ ਸੀ, ਕਰਨੀ ਭਰਦਾ ਸੀ, ਉਹ ਨੌ ਹਜ਼ਾਰ ਕਹਿੰਦਾ।
ਮੁੰਡਾ ਕੀ ਕਰਦਾ ਸੀ?
ਹਾਂਜੀ, ਉਹ ਗੱਡੀਆਂ ਦਾ ਕੰਮ ਕਰਦਾ ਸੀ ਜੀ, ਗੱਡੀਆਂ ਤੇ ਤਿੰਨ, ਦੋ ਨੋਵਾ ਤੇ ਇੱਕ ਹੋਰ ਖਾਨੀ ਕਿਹੜੀ ਕਹਿੰਦੇ ਨੇ, ਕੀ ਨਾਂ ਲੈਂਦੇ ਨੇ ਨਿਆਣੇ।
ਵੇਚਦੀ ਹੋ ਫਿਰ?
ਵੇਚਤੇ ਜੀ ਉਹ ਤਾਂ ਵੇਚ ਕੇ ਸਾਰਾ ਕੁਝ ਬਕਿਆ ਕੇ ਫੇਰ ਗਿਆ ਵਿਹਲੀ ਹੋ ਕੇ। ਇੱਕ ਸਕੂਟਰੀ ਛੱਡ ਗਈ ਮੇਰੇ ਮੁੰਡੇ ਕੋਲ।
ਘਰ ਵੀ ਖਤਮ
ਜਿਹੜਾ ਘਰ ਆ, ਆਹ ਆਹ ਘਰ ਵੀ ਮੇਰੀ ਕੁੜੀ ਦਾ ਸਾ ਤਿੰਨ ਲੱਖ ਰੁਪਇਆ, ਚਾਰ ਲੱਖ ਰੁਪਇਆ ਲੈ ਕੇ ਅੱਜ ਸੱਤ ਸਾਲ ਹੋ ਗਏ। ਹੁਣ ਦੇਖ ਲਓ ਸੱਤ ਤਿੰਨ ਚਾਰ ਲੱਖ ਦਾ ਕਿੰਨਾ ਬਣਦਾ ਹੈ। ਠੀਕ ਲੋ ਨੇ ਉਹਨੇ ਸ- ਕੋਈ ਸਾਨੂੰ ਪੈਸਾ ਨਹੀਂ ਪਿਆ ਕੁੜੀ ਨੂੰ ਦਿੱਤਾ। ਉਹ ਘਰ ਜਿੱਦੇ ਪੈਸੇ ਲੈਤੇ ਤੇ ਕੁੜੀ ਦੇ ਨਾਂ ਰਜਿਸਟਰੀ ਕਰਾ ਤੇ ਇੰਤਕਾਲ ਚੜਿਆ ਹੋਇਆ, ਰਜਿਸਟਰੀ ਕੁੜੀ ਦੇ ਨਾਂ ਹੋਈ। ਅੱਜ ਉਹ ਵੀ ਖਤਮ ਕਰਤਾ।
ਅੱਗ ਕਿਹਨੇ ਲਾਈ ਹੈ ਫਿਰ?
ਹੁਣ ਅੱਗ ਜੀ ਹੁਣ ਕਹਿੰਦੇ ਨੇ ਵੀ ਆਂਢੀ ਗੁਆਂਢ ਤਾਂ ਕਹਿੰਦੇ ਨੇ ਵੀ ਸਾਨੂੰ ਪਤਾ ਨਹੀਂ, ਵੀ ਪਤਾ ਨਹੀਂ ਤੁਹਾਡੇ ਮੁੰਡੇ ਨੇ ਲਾਈ ਆ। ਜਦ ਸਾਨੂੰ ਪਤਾ ਨਹੀਂ, ਅਸੀਂ ਦੇਖੇ ਨਹੀਂ, ਤਾਂ ਪੁਲਿਸ ਥਾਣੇ ਗਏ ਹੋਏ ਤੇ ਅਸੀਂ ਉੱਥੋਂ ਦਾ ਸਾਨੂੰ ਪਤਾ ਲੱਗਿਆ, ਅਸੀਂ ਤਾਂ ਉੱਥੋਂ ਭੱਜੇ ਆਏ। ਸਾਡੇ ਆਉਂਦੇ ਤਾਂ ਧੂੰਆਂ ਨਿਕਲਿਆ ਪਿਆ ਸੀ, ਮੱਚ ਗਿਆ ਸਾਰਾ ਕੁਛ।
ਕੀ ਅਪੀਲ ਕਰਦੇ ਹੋ? ਪੁਲਿਸ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਦੇਖੋ ਜੇ- ਜਿਹੜਾ ਮੇਰੀ ਨੂੰਹ ਨੇ ਇਹ ਕੁਛ ਕਰਿਆ, ਰਵਿੰਦਰ ਕੌਰ ਨੇ, ਉਹਨੂੰ ਵੱਧ ਤੇ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਜਲਦੀ ਤੋਂ ਜਲਦੀ ਮਿਲਣੀ ਚਾਹੀਦੀ ਹੈ, ਵਾਪਸ ਆ ਕੇ ਉੱਤੇ ਪਰਚੇ ਹੋਣੇ, ਉਹਨੂੰ ਜੋ ਸਜ਼ਾ ਮਿਲੇ ਮਿਲਣੀ ਚਾਹੀਦੀ ਹੈ। ਸਾਡੇ ਬੱਚੇ ਨੇ, ਰੋਂਦੇ ਨੇ, ਖਾਲੀ ਰੋਂਦੇ ਨੇ, ਖਾਲੀ ਕਰਾਂਦੇ ਨੇ, ਠੀਕ ਹੈ।
ਇੱਕ ਹੋਰ ਹੈ ਜੀ।
ਇੱਕ ਲੇਡੀ ਹੋਰ ਹੈ, ਸਾਨੂੰ ਉਹ ਤੇ ਸ਼ੱਕ ਹੈ, ਉਹ ਵੀ ਇਹਦੇ ਖਾਨੀ ਉਹਦੀ ਸਹੇਲੀ ਹੈ, ਉਹਦੇ ਨਾਲ ਇਹ ਫਿਰਦੀ ਹੈ, ਠੀਕ ਹੈ। ਉਹ ਵੀ ਉਹ ਕਰਦੇ ਆ, ਫਿਰ ਉਹਨਾਂ ਚ ਪਤਾ ਨਹੀਂ ਆਪਸ ਵਿੱਚ ਕਿਵੇਂ ਹੋਇਆ, ਕਿਵੇਂ ਸਾਨੂੰ ਨਹੀਂ ਪਤਾ। ਉਹਦਾ ਮੁੰਡਾ, ਉਹਦੀ ਕੁੜੀ, ਉਹ ਵੀ ਇੱਥੇ ਆਉਂਦੇ। ਹਾਂਜੀ।
ਰੋਲ ਕੀ
ਬਾਹਰ ਭੇਜਦੇ ਨੇ,
ਆਪਣਾ ਉਹ ਮੈਨੂੰ
ਨਾਮ ਹੈ ਜੀ?
ਇਹ ਬਾਹਰ ਦਾ ਧਿਆਨ
ਵੀਡੀਓ ਭੇਜ ਦਿਓ।
ਨਰਿੰਦਰਜੀਤ ਕੌਰ ਵੀਰੇ।
ਕੀ ਗੱਲ ਹੋਈ? ਕਿਹੜੀ ਕਲੋਨੀ ਹੈ? ਕੀ ਹੋਈ?
ਇੱਕ ਅਮਨ ਵਿਹਾਰ, ਪਾਲਸਾ ਰੋਡ, ਪਟਿਆਲਾ ਵੀਰੇ।
ਜਿਹੜੀ ਅੱਗ ਲੱਗੀ ਦਾ?
ਇਹ ਅੱਗ ਲੱਗੀ ਹੈ ਵੀਰੇ ਜਿਹੜੀ ਮੇਰੇ ਭਰਾ ਨੇ ਲਾਈ ਹੈ। ਮੇਰੀ ਭਰਜਾਈ ਬਾਹਰ ਗਈ ਹੋਈ ਹੈ, ਡੇਢ ਸਾਲ ਹੋ ਗਿਆ, ਤੇ ਨਾ ਕੁਛ ਪੈਸਾ ਭੇਜਦੀ ਸੀ, ਨਾ ਕੁਛ ਵੀ ਭੇਜਦੀ ਸੀ। ਬਸ ਇਹਦੇ ਨਾਲ ਉਧਰ ਜਾ ਕੇ ਉਹਨੇ ਮੁੰਡੇ ਨਾਲ ਅਮ, ਵਿਆਹ ਕਰਾਇਆ, ਪਤਾ ਨਹੀਂ ਰਿਲੇਸ਼ਨ 'ਚ ਰਹਿ ਰਹੀ ਹੈ। ਉਹ ਵੀਡੀਓ ਸਾਨੂੰ ਛੱਬੀ ਵੀਡੀਓ ਇਹਦੀਆਂ ਮਿਲੀਆਂ ਨੇਗੀਆਂ। ਸਾਨੂੰ ਇਹਨੇ ਪਹਿਲਾਂ ਦੱਸਿਆ ਨਹੀਂ, ਜਦ ਹੁਣ ਪਤਾ ਲੱਗਿਆ ਇਹਨੇ ਦਵਾਈ ਖਾ ਲਈ, ਦਵਾਈ ਖਾ ਲਈ ਤਾਂ ਉੱਥੋਂ ਬਚਾਇਆ। ਪਰਸੋਂ ਅਟੈਕ ਵੀ ਹੋ ਗਿਆ ਇਹਨੂੰ, ਜ਼ੁਬਾਨ ਬੰਦ ਹੋ ਗਈ ਸੀਗੀ ਬੋਲਣੋਂ, ਠੀਕ ਹੈ, ਉਹ ਵੀ ਹੋਇਆ। ਪਰ ਆ- ਅਸੀਂ ਪੁਲਿਸ ਕੋਲ ਵੀ ਅੱਜ ਗਏ, ਕਹਿੰਦਾ ਸੀ ਮੈਂ ਘਰ ਨੂੰ ਅੱਗ ਲਾ ਕੇ ਆਪੇ ਅੰਦਰ ਮੱਚ ਕੇ ਸੜੂੰਗਾ, ਤੁਸੀਂ ਮੈਨੂੰ ਕਿਉਂ ਬਚਾਉਂਦੇ ਹੋਗੇ? ਨਹਿਰਾਂ ਤੋਂ ਵੀ ਤਿੰਨ ਚਾਰ ਵਾਰੀ ਫੜ ਕੇ ਲਿਆਉਂਦੇ ਸੀ ਵੀ ਤੂੰ ਇਹ ਕੰਮ ਨਾ ਕਰ, ਕੋਈ ਗੱਲ ਨਹੀਂ, ਬੱਚੇ ਨੇ ਤੇਰੇ ਆ ਜਾਣਗੇ। ਕਹਿੰਦਾ ਤਾਂ ਸੀ ਬੱਚਿਆਂ ਨਾਲ ਨਹੀਂ ਕੁਛ ਕਰਾਂ, ਗੱਲ ਨਹੀਂ ਕਰਾਉਂਦੇ, ਵੀ ਮੈਂ ਕਾਸੇ ਜੋਗਰਾ ਨਹੀਂ ਰਿਹਾ, ਮੈਂ ਤਾਂ ਮਰੂੰਗਾ। ਆ ਇਹ ਨਹੀਂ ਪਤਾ ਵੀ ਪ੍ਰਮਾਤਮਾ ਕਿਰਪਾ ਕਰਕੇ ਵੀ ਬੰਦਿਆਂ ਨੇ ਕੱਢ ਕੇ ਕੱਢਿਆ ਉਹ ਅੰਦਰੋਂ ਜਾਂ ਕਿਵੇਂ ਕੱਢਿਆ। ਸਾਡੇ ਆਉਂਦੇ ਨੂੰ ਅੱਗ ਲੱਗੀ ਪਈ ਸੀਗੀ ਤੇ ਉਹ ਮ- ਬੰਦਿਆਂ ਨੂੰ ਦੇਖ ਕੇ ਰੱਬ ਜਾਣੇ ਉਹ ਆਪ ਭੱਜਿਆ ਜਾਂ ਉਹਨਾਂ ਨੂੰ ਕਿਸੇ ਨੇ ਕਿਸੇ ਨੂੰ ਕੋਈ ਨੇ ਭਜਾਤਾ, ਇਹ ਨਹੀਂ ਪਤਾ ਹੈਗਾ, ਪਰ ਸਾਨੂੰ ਹੁਣ ਤਾਈਂ ਨਹੀਂ ਮਿਲਿਆ ਵੀਰੇ।
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਵੀਰੇ ਦੋ ਹਜ਼ਾਰ ਤੇਰਾਂ ਚ ਹੋਇਆ ਸੀ।
ਬੱਚੇ ਕਿੰਨੇ?
ਬੱਚੇ ਦੋ ਨੇ ਵੀਰੇ, ਇੱਕ ਤੇਰਾਂ ਸਾਲ ਦਾ ਏ, ਬਾਰ੍ਹਵਾਂ ਪਤਾ ਨਹੀਂ ਤੇਰ੍ਹਵਾਂ ਲੱਗਿਆ ਹੋਇਆ, ਤੇ ਇੱਕ ਨੂੰ ਸੱਤ ਕੁ ਸਾਲ ਦੀ ਬੇਟੀ ਹੈ।
ਕਿਸੇ ਨਾਲ ਗੱਲ ਹੋਈ, ਪ੍ਰਸ਼ਾਸਨ ਨਾਲ ਕੰਪਲੇਂਟ ਕਰਾਈ ਹੈ?
ਹਾਂਜੀ, ਕੰਪਲੀਟ ਕਰਾਈ ਹੈ ਜੀ। ਪ੍ਰਸ਼ਾਸਨ ਆਇਆ ਸੀਗਾ ਤੇ ਆ ਕੇ ਮੌਕਾ ਦੇਖ ਕੇ ਫੋਟੋਆਂ ਲੈ ਗਏ ਸੀਗੇ। ਫਾਇਰ ਆਈ ਸੀ, ਉਹਨਾਂ ਨੇ ਅੱਗ ਬੁਝਾਤੀ ਸੀਗੀ। ਪਰ ਵੀਰੇ ਸਾਨੂੰ ਇਨਸਾਫ ਦੇਣਾ ਚਾਹੀਦਾ ਸੀ। ਬਹੁਤ ਦੁਖੀ, ਅਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਸੀਗੇ, ਪਰ ਸਾਨੂੰ ਇਨਸਾਫ ਦਿਵਾਓ, ਉਹਨੂੰ ਡਿਪੋਰਟ ਕੀਤਾ ਜਾਵੇ। ਇੱਕ ਜਨਾਨੀ ਜਿਹੜੀ ਮੇਰੀ ਭਰਜਾਈ ਦਾ ਨਾਂ ਰਵਿੰਦਰ ਕੌਰ, ਉਹਨੂੰ ਡਿਪੋਰਟ ਕੀਤਾ ਜਾਵੇ, ਸਾਡੇ ਬੱਚੇ ਵਾਪਸ ਦਿੱਤੇ ਜਾਣ, ਠੀਕ ਹੈ। ਇੱਕ ਜੋ ਮਨਮੀਤ ਕੌਰ ਜਨਾਨੀ ਹੈ, ਉਹਦਾ ਮੁੰਡਾ ਅਹ, ਸਿੰਮੂ ਹੈ, ਉਹਦੀ ਕੁੜੀ ਮੀਨੂ ਹੈ, ਉਹ ਇਹਨਾਂ ਨੂੰ ਵੀ ਤਿੰਨ ਚਾਰਾਂ ਨੂੰ ਚੱਕ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤੇ ਇਹੀ ਤੁਹਾਡੇ ਕੋਲੇ ਅਰਦਾਸ ਕਰਦੇ ਹਾਂ। ਸਾਡਾ ਘਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਉੱਜੜ ਗਿਆ ਅੱਜ।
ਤੁਹਾਡੇ ਭਾਈ ਨੇ ਅੱਗ ਲਾਈ।